ਡਾਕਟਰ ਸਾਹਿਬ, ਅੱਜ ਧਰਨਾ ਲਗਾਇਆ ਯਾਰ।
ਦੇਖੋ, ਜਿਹੜੀ ਕੇਂਦਰ ਸਰਕਾਰ ਨੇ ਰੂਰਲ EMPLOYMENT ਵਾਸਤੇ, ਪੇਂਡੂ ਗਰੀਬ ਮਜ਼ਦੂਰਾਂ ਵਾਸਤੇ ਜੋ 2005 ਚ ਯੂਪੀਏ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ, ਜਿਸ ਦਾ ਪੇਂਡੂ ਇਲਾਕਿਆਂ 'ਚ ਗਰੀਬ ਵਰਗ 'ਚ ਬਹੁਤ ਹੀ ਜਿਹਨੂੰ ਫਾਇਦਾ ਹੋਇਆ ਸੀਗਾ, ਬੜੀ ਮਕਬੂਲ ਸਕੀਮ ਸੀਗੀ, ਔਨ ਡਿਮਾਂਡ ਕੰਮ ਮਿਲਦਾ ਸੀਗਾ, ਕੰਮ ਕਰਨ ਦਾ ਅਧਿਕਾਰ ਉਹਨਾਂ ਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ, ਰੁਜ਼ਗਾਰ ਦੀ ਗਰੰਟੀ ਕਿਹਾ ਗਿਆ ਸੀਗਾ। ਉਸ ਕਾਨੂੰਨ ਨੂੰ ਬੜੇ ਸ਼ਾਤਰ ਤਰੀਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਨ ਦਾ ਜਿਹੜਾ ਬਿੱਲ ਹੈਗਾ ਹੈ, ਉਹ ਲੈ ਆਂਦਾ ਹੈਗਾ ਹੈ। ਲਿਆਂਦਾ ਵੀ ਜੀ ਰਾਮ ਜੀ ਦੇ ਨਾਂ ਤੇ ਔਰ ਉਹ ਧਾਰਮਿਕ ਪੱਤਾ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਭਾਰਤੀ ਜੋ ਗਣਤੰਤਰ ਹੈਗਾ ਉਹਦੀ ਮੂਲ ਭਾਵਨਾ ਹੈਗੀ ਹੈ ਧਰਮ ਨਿਰਪੱਖਤਾ ਦੀ ਔਰ ਉਹਦੀ ਜਮਹੂਰੀਅਤ ਦੀ ਭਾਵਨਾ ਹੈਗੀ ਹੈ, ਬਰਾਬਰੀ ਦੀ ਭਾਵਨਾ ਹੈਗੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ ਹੈਗਾ। ਦੂਜੇ ਪਾਸੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ, ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ, ਕਿਹਨੂੰ ਦੇਣਾ, ਕਿਹੜਾ ਕੰਮ ਕਰਾਉਣਾ ਹੈਗਾ। ਹੁਣ ਉਹ ਕੰਮ ਦਾ ਕਿਹੜੇ ਸਟੇਟ 'ਚ ਹੋਣਾ, ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ, ਕਿਹੜਾ ਕੰਮ ਹੋਣਾ, ਉਹ ਜਿਹੜਾ ਫੈਸਲਾ ਉਹ ਵੀ ਹੁਣ ਕੇਂਦਰ ਸਰਕਾਰ ਕਰਿਆ ਕਰੂਗੀ, ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ। ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ, ਉਹਨੂੰ ਇੱਕ ਆਪਣੇ ਵੋਟ ਬੈਂਕ ਦੇ ਤੌਰ ਤੇ ਵਰਤਣ ਵਾਸਤੇ ਇਹਨਾਂ ਨੇ ਵੱਡੀ ਰਕਮ ਇਸ ਕੰਮ ਵਾਸਤੇ, ਹੁਣ ਲੋਕਾਂ ਦੀ ਭਲਾਈ ਵਾਸਤੇ ਨਹੀਂ, ਮਜ਼ਦੂਰਾਂ ਵਾਸਤੇ ਨਹੀਂ, ਉਹਨਾਂ ਦਾ ਜਿਹੜਾ ਕੰਮ ਸੋ ਮਿਲਣਾ ਉਹਦਾ ਪਤਾ ਲੱਗੂਗਾ। ਜਿਹੜੇ ਪਹਿਲਾਂ ਵੀ 100 ਦਿਨ ਦੀ ਗਰੰਟੀ ਸੀਗੀ, ਪਿਛਲੇ ਸਾਲ 46% ਲੋਕਾਂ ਨੂੰ ਕੰਮ ਮਿਲਿਆ 100 ਦੀ ਬਜਾਏ। ਹੁਣ ਚਾਹੇ 125 ਕਹਿ ਲਓ, ਚਾਹੇ 500, ਚਾਹੇ 400 ਦਿਨ ਕਹਿ ਲਓ, ਹਕੀਕਤ ਇਹ ਹੈਗੀ ਹੈ ਕੰਮ ਪਹਿਲਾਂ ਨਹੀਂ ਸੀ ਮਿਲਦਾ। ਉਸ ਕੰਮ ਨੂੰ ਸ਼ਰਤਾਂ ਲਾ ਕੇ ਇਲਾਕੇ ਇਲਾਕੇ ਦੀ ਅਥਾਰਟੀ ਲੈ ਕੇ, ਸਟੇਟ ਦੀ ਅਥਾਰਟੀ ਲੈ ਕੇ, ਕੰਮ ਦੀ ਅਥਾਰਟੀ ਲੈ ਕੇ ਇਹ ਜਿਹੜੀ ਕੇਂਦਰ ਸਰਕਾਰ ਹੈ। ਔਰ ਵੱਡੀ ਗੱਲ ਹੈ ਕਿ ਰਾਜਾਂ ਨੂੰ 40% ਉਸ ਹਿੱਸਾ ਪਾਉਣ ਵਾਸਤੇ ਮਜਬੂਰ ਕਰਕੇ ਇਹ ਪ੍ਰੈਕਟੀਕਲੀ ਭੋਗ ਪਾਉਣ ਵਾਲੀ ਗੱਲ ਹੈ ਮਨਰੇਗਾ ਦੀ, ਜਿਹੜੀ ਕਿ ਜਿਹੜਾ ਪੰਜਾਬ ਹੈ ਜਾਂ ਬਾਕੀ ਸੂਬੇ ਹੈ ਔਰ ਜਿਹੜਾ ਪੇਂਡੂ ਖੇਤ ਮਜ਼ਦੂਰ ਹੈ, ਇਹ ਕਦੇ ਹੀ ਬਰਦਾਸ਼ਤ ਨਹੀਂ ਕਰਨਗੇ ਜੀ।
ਡਾਕਟਰ ਸਾਹਿਬ, ਤੁਸੀਂ ਮਨਰੇਗਾ ਦੀ ਤੇ ਗੱਲ ਚੱਕੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕਿਉਂ ਨਹੀਂ ਗੱਲ ਚੱਕੀ ਜਾ ਰਹੀ ਹੈ ਕਿ ਸਦਨ ਦੇ ਵਿੱਚ?
ਅੱਜ ਮੈਂ ਪੰਜ ਵਾਰ ਸਵਾਲ ਪਾਇਆ ਜੀ ਬੰਦੀ ਸਿੰਘਾਂ ਬਾਰੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਆਪਣੇ ਸਜ਼ਾਵਾਂ ਭੁਗਤ ਚੁੱਕੇ ਆ ਔਰ ਸਾਲਾਂ ਬੱਧੀ ਅਜੇ ਵੀ ਜੇਲ੍ਹਾਂ 'ਚ ਉਹ ਮਤਲਬ ਤੜਪ ਰਹੇ ਹੈਗੇ ਆ, ਉਹਨਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਕਿ ਉਹਨਾਂ ਦਾ ਜਿਹੜਾ ਕੁਦਰਤੀ ਇਨਸਾਫ ਹੈ ਉਹਦਾ ਹਨਨ ਹੋ ਰਿਹਾ। ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤਾਂ ਕਿ ਉਹ ਆਪਣੇ ਘਰਾਂ ਵਿੱਚੋਂ ਜਾ ਸਕਣ ਤੇ ਆਮ ਜ਼ਿੰਦਗੀ ਜੀ ਸਕਣ ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਟਿੱਪਣੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਤੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਮੈਂ ਬਹੁਤਾ ਅਕਾਲੀ ਸਿਆਸਤ ਵਿੱਚ ਮੈਂ ਇਹਨਾਂ ਦੇ ਬਹੁਤੇ, ਮੈਂ ਦਿੱਲੀ ਸੀਗਾ, ਮੈਂ ਅਜੇ ਪੰਜਾਬ ਜਿਹੜੀ ਪੰਜਾਬ ਦੀ ਸਿਆਸਤ ਵਿੱਚ ਪਿਛਲੇ 20 ਦਿਨਾਂ 'ਚ ਕੀ ਵਾਪਰਿਆ, ਮੈਂ ਉਹਦੇ ਬਾਰੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਡਾਇਨਾਸੌਰ ਨੂੰ ਲੈ ਕੇ ਕਿਸ ਤਰ੍ਹਾਂ?
ਹਾਂਜੀ, ਡਾਇਨਾਸੌਰ ਬਾਰੇ ਕੋਈ ਗੱਲ ਚੱਲਦੀ ਹੈ, ਉਹ ਐਗਜ਼ੈਕਟ ਹੈ ਕੀ ਹੈ, ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਡਾਇਨਾਸੌਰ ਨੂੰ ਲੈ ਕੇ ਗੱਲ ਚੱਲ ਰਹੀ ਹੈ।
ਮੈਮ, ਕਿਵੇਂ ਦੇਖਦੇ ਹੋ ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ, ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 'ਚ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨ ਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਂ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ, ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ। ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਆਈ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ। ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ, ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ। ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ, ਧੱਕੇਸ਼ਾਹੀਆਂ ਕਰ ਰਹੇ ਨੇ। ਆਹ ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ। ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ।